ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਜਾਪ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 78 ਪੌੜੀਆਂ ਆਪਣੀ ਜਾਪ ਸਾਹਿਬ ਦੀਆਂ ਸੰਪੂਰਨ ਹੋ ਗਈਆਂ ਸਨ। ਰੂਆਲ ਛੰਦ, ਰੂਆਲ ਬੋਲਣਾ, ਰੁਆਲ ਨਹੀਂ ਕਹਿ ਦੇਣਾ। ਕਈ ਔਂਕੜ ਦੇ ਨਾਲ ਉਚਾਰਨ ਕਰ ਜਾਂਦੀਆਂ ਸੰਗਤਾਂ। ਰੂਆਲ, ਰੂਆਲ ਛੰਦ ਤੁਵੈ ਪ੍ਰਸਾਦ, ਤੁਵੈ ਪ੍ਰਸਾਦ ਤਤੇ ਔਂਕੜ ਐੜੇ ਦਲਾਵਾਂ ਤੁਵੈ ਪ੍ਰਸਾਦ। ਆਦ ਰੂਪ ਅਨਾਦ ਮੂਰਤ, ਮੂਰਤ ਨਹੀਂ ਕਹਿਣਾ, ਮੂਰਤ ਦਲੈਂਕੜਾਂ ਦੇ ਨਾਲ ਪੜ੍ਹਨਾ ਮੂਰਤ। ਅਜੋਨ ਪੁਰਖ ਅਪਾਰ, ਸਰਬ ਮਾਨ ਤ੍ਰਿਮਾਨ ਦੇਵ। ਅਭੇਵ ਆਦ ਉਦਾਰ, ਸਰਬ ਪਾਲਕ ਸਰਬ ਘਾਲਕ, ਸਰਬ ਕੋ ਪੁਨ ਕਾਲ ਜਤਰ ਤਤਰ ਬਿਰਾਜਹੀ, ਬਿਰਾਜਹੀ ਪਾਠ ਇਕੱਠਾ ਹੈ। ਅਵਧੂਤ ਰੂਪ ਰਸਾਲ, ਨਾਮ ਠਾਮ ਨਾ ਜਾਤ ਜਾਕਰ, ਰੂਪ ਰੰਗ ਨਾ ਰੇਖ, ਆਦ ਪੁਰਖ ਉਦਾਰ ਮੂਰਤ, ਅਜੂਨ ਆਦ ਅਸੇਖ। ਦੇਸ ਔਰ, ਔਰ ਬੋਲਣਾ ਇੱਥੇ ਐੜੇ ਨੂੰ ਕਨੌੜਾ ਲੱਗਾ, ਧਿਆਨ ਰੱਖਣਾ। ਦੇਸ ਔਰ ਨਾ ਭੇਸ ਜਾਕਰ, ਰੂਪ ਰੇਖ ਨਾ ਰਾਗ, ਜਤਰ ਤਤਰ ਦਿਸਾ ਵਿਸਾ। ਹੋਏ ਫੈਲਿਓ ਅਨੁਰਾਗ, ਨਾਮ ਕਾਮ ਬਿਹੀਨ ਪੇਖਤ, ਧਾਮ ਹੂੰ ਨਹਿ ਜਾਹੇ। ਸਰਬ ਮਾਨ ਸਰਬੱਤਰ ਮਾਨ, ਸਦੈਵ, ਸਦੈਵ ਪੜ੍ਹਨਾ, ਸਦੇਵ ਨਹੀਂ ਕਹਿਣਾ, ਦੱਦੇ ਨੂੰ ਦਲਾਵਾਂ ਲੱਗੀਆਂ। ਸਦੈਵ ਮਾਨਤ ਤਾਹਿ, ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਨ, ਅੰਤ ਕੋ ਫਿਰ ਏਕ। ਦੇਵ ਭੇਵ ਨਾ ਜਾਣਹੀ, ਜਿਹ ਵੇਦ ਔਰ ਕਤੇਬ। ਰੂਪ ਰੰਗ ਨਾ ਜਾਤ ਪਾਤ, ਸੋ ਜਾਣਈ ਕਿਹ ਜੇਬ। ਤਾਤ ਮਾਤ ਨਾ ਜਾਤ ਜਾਕਰ, ਜਨਮ ਮਰਨ ਬਿਹੀਣ। ਚੱਕਰ ਬੱਕਰ, ਕਸ ਕੇ ਬੋਲਣੇ ਨੇ ਅਧਕ ਦੇ ਸਹਿਤ। ਚੱਕਰ ਬੱਕਰ ਫਿਰੈ, ਫਿਰੇ ਨਹੀਂ ਕਹਿਣਾ, ਫਿਰੈ, ਰਾਰੇ ਦਲਾਵਾਂ ਲੱਗੀਆਂ, ਫਿਰੈ। ਚੱਕਰ ਬੱਕਰ ਫਿਰੈ ਚਤੁਰ ਚੱਕ, ਮਨ ਹੀ ਪੁਰਤੀਨ, ਮਨ ਹੀ ਪਾਠ ਇਕੱਠਾ ਹੈ, ਮਾ ਨਹੀਂ ਇਸ ਤਰ੍ਹਾਂ ਨਹੀਂ ਪੜ੍ਹਨਾ, ਮਨ ਹੀ ਪੁਰਤੀਨ। ਲੋਕ 14 ਕੇ ਬਿਖੈ, ਬਿਖੇ ਨਹੀਂ ਕਹਿਣਾ, ਬਿਖੈ ਦਲਾਵਾਂ ਦੇ ਨਾਲ ਬਿਖੈ। ਜਗ ਜਾਪਈ ਜਿਹ ਜਾਪ, ਆਦ ਦੇਵ ਅਨਾਦ ਮੂਰਤ, ਥਾਪਿਓ ਸਭੈ ਜਿਹ ਥਾਪ, ਸਭੇ ਨਹੀਂ ਪੜ੍ਹਨਾ, ਸਭੈ ਦਲਾਵਾਂ ਦੇ ਨਾਲ ਪੜ੍ਹਨਾ, ਸਭੈ ਜਿਹ ਥਾਪ, ਪਰਮ ਰੂਪ ਪੁਨੀਤ ਮੂਰਤ।
ਪੂਰਨ ਪੁਰਖ ਅਪਾਰ, ਸਰਬ ਬਿਸਵ। ਬਿਸਵ ਇਸ ਦਾ ਜਿਹੜਾ ਉਚਾਰਨ ਹੈ, ਬੱਬੇ ਸਿਹਾਰੇ ਸੱਸੇ ਔਂਕੜ ਐੜਾ ਮੁਕਤਾ, ਬਿਸਵ, ਬਿਸਵ ਨਹੀਂ ਕਹਿਣਾ, ਆਪਾਂ ਵਾਹ ਵਾਹ ਬੋਲ ਕੇ ਉਚਾਰਨ ਕਰ ਜਾਂਦੇ ਹਾਂ। ਇਸ ਦਾ ਉਚਾਰਨ ਹੈ ਬੱਬੇ ਸਿਹਾਰੀ ਸੱਸੇ ਔਂਕੜ ਐੜਾ ਮੁਕਤਾ, ਬਿਸਵ ਰਚਿਓ ਸੁਯੰਗ ਭਵ। ਸੁਯੰਗ ਭਵ ਇਸ ਦਾ ਸੱਸੇ ਔਂਕੜ ਐੜੇ ਟਿੱਪੀ, ਸੁਯੰ ਭਵ, ਸੱਸੇ ਔਂਕੜ ਐੜੇ ਟਿੱਪੀ, ਸੁਯੰ ਭਵ ਗੜਨ ਭੰਜਨਹਾਰ। ਕਾਲਹੀਨ ਕਲਾ ਸੰਜੁਗਤ ਅਕਾਲ ਪੁਰਖ ਆਦੇਸ਼, ਧਰਮ ਧਾਮ ਸੋ ਭਰਮ ਰਹਿਤ ਅਭੂਤ ਅਲਖ ਅਭੇਸ। ਅੰਗ ਰਾਗ ਨ ਰੰਗ ਜਾ ਕਹੈ, ਜਾਤ ਪਾਤ ਨ ਨਾਮ, ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇ ਕਾਮ। ਆਪ ਰੂਪ ਅਮੀਕ ਅਨ ਉਸਤਤ, ਏਕ ਪੁਰਖ ਅਵਧੂਤ, ਗਰਭ ਗੰਜਨ ਸਰਬ ਭੰਜਨ ਆਦ ਰੂਪ ਅਸੂਤ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ, ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਤਪਾਰ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਪੇਖ, ਸਰਬ ਸ਼ਾਸਤਰ ਨਾ ਜਾਣਹੀ ਜਿਹ ਰੂਪ ਰੰਗ ਅਰ ਰੇਖ। ਪਰਮ ਵੇਦ ਪੁਰਾਨ ਜਾ ਕਹੈ ਨੇਤ ਭਗਤ ਨਿਤ, ਕੋਟ ਸਿਮਰਤ ਪੁਰਾਨ ਸ਼ਾਸਤਰ ਨਾ ਆਵਹੀ ਵਹੁ ਚਿਤ। ਵਹੁ ਹਾਹੇ ਔਂਕੜ ਲਾ ਕੇ ਵਹੁ ਚਿੱਤ। ਸੋ ਸੰਗਤ ਜੀ, 86 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।